ਨਮਸਕਾਰ ਜੀ। ਪ੍ਰੋਗਰਾਮ Aaj Di Gal ਹਾਜ਼ਰ ਲੈ ਕੇ ਮੈਂ ਹਾਜ਼ਰ ਹਾਂ ਮਨੂਪਾਲ ਸ਼ਰਮਾ। ਅੱਜ ਦਾ ਵਿਸ਼ਾ ਹੈ ਕਿ ਸੇਵਾ, ਸੁਸ਼ਾਸਨ ਤੇ ਗਰੀਬੀ ਕਲਿਆਣ ਦੇ 11 ਸਾਲ, ਭਾਰਤ ਦੇ ਬੁਨਿਆਦੀ ਢਾਂਚੇ ਦੇ ਵਿਕਾਸ ਦੇ ਵਿੱਚ ਇੱਕ ਕ੍ਰਾਂਤੀ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਅੱਜ ਸਟੂਡੀਓ ਦੇ ਵਿੱਚ ਹਾਜ਼ਰ ਨੇ ਸਾਡੇ ਨਾਲ ਸੁਰਿੰਦਰ ਕੁਮਾਰ ਕਪੂਰ ਜੀ। ਇਹ ਰਿਟਾਇਰਡ ਡੀਜੀਐਮ ਨੇ ਸਟੇਟ ਬੈਂਕ ਆਫ ਇੰਡੀਆ ਦੇ। ਭਾਰਤੀ ਸੂਚਨਾ ਸੇਵਾ ਦੇ ਰਿਟਾਇਰਡ ਡਿਪਟੀ ਡਾਇਰੈਕਟਰ ਸ਼ੀਸ਼ੂ ਸ਼ਾਂਤਲ ਸ਼ਰਮਾ ਜੀ, ਇਹ ਸਾਡੇ ਨਾਲ ਅੱਜ ਗੱਲਬਾਤ ਕਰਨਗੇ 11 ਸਾਲ ਦੇ ਸੁਸ਼ਾਸਨ ਦੇ ਬਾਰੇ। ਸ਼ੁਰੂਆਤ ਕਰਾਂਗੇ ਅੱਜ ਅਸੀਂ ਕਪੂਰ ਸਾਹਿਬ ਤੋਂ। ਕਪੂਰ ਸਾਹਿਬ, 11 ਸਾਲ ਦੇ ਵਿੱਚ ਜੇ ਅਸੀਂ ਇਹ ਵੇਖੀਏ ਕਿ ਦੇਸ਼ ਦੀ ਵਿੱਤੀ ਹਾਲਾਤ ਦੇ ਵਿੱਚ ਕੀ ਤਬਦੀਲੀ ਆਈ ਹੈ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਸ਼ਰਮਾ ਜੀ, ਮੈਂ ਟਾਈਮ ਥੋੜਾ ਹੈ, ਇਹਦੇ ਵਿੱਚ ਇੰਨੀ ਅਚੀਵਮੈਂਟਸ ਹੋਈਆਂ 11 ਸਾਲ ਦੇ ਵਿੱਚ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਜੀ।
ਆਪਾਂ ਪਹਿਲੇ ਫਾਈਨੈਂਸ਼ੀਅਲ ਸੈਕਟਰ ਤੋਂ ਲੈ ਲਈਏ।
ਜੀ।
ਗਵਰਨੈਂਸ ਇੰਨੀ ਅੱਛੀ ਕੀਤੀ ਗਈ ਔਰ ਹਰ ਚੀਜ਼ ਤੋਂ ਪੂਰਾ ਮੋਨੀਟਰ ਕੀਤਾ ਗਿਆ। ਪਹਿਲੇ ਬੈਂਕਸ ਦੀ ਇਹਨਾਂ ਨੇ ਪ੍ਰੋਫਿਟੇਬਿਲਟੀ ਤੇ ਰੱਖਿਆ ਇਹਨਾਂ ਨੇ।
ਜੀ।
2014 ਦੇ ਵਿੱਚ ਜਿਸਲੇ ਸਾਡੇ ਮਾਨਨੀय ਮੋਦੀ ਜੀ ਪ੍ਰਧਾਨ ਮੰਤਰੀ ਬਣੇ ਤੇ ਬੈਂਕਸ ਦਾ ਪ੍ਰੋਫਿਟ ਸੀਗਾ 37,000 ਕਰੋੜ।
ਅੱਛਾ ਜੀ।
ਅੱਜ ਦੀ ਡੇਟ ਦੇ ਵਿੱਚ 31 ਮਾਰਚ 2025 ਦੇ ਬਾਅਦ ਜਿਹੜਾ ਪ੍ਰੋਫਿਟ ਆਇਆ, 1.78 ਲੱਖ ਕਰੋੜ ਪ੍ਰੋਫਿਟ ਆਇਆ।
ਜੀ।
ਦੇਖੋ ਕਿੰਨੀ ਪ੍ਰੋਡਕਟਿਵਿਟੀ ਇਹਨਾਂ ਨੇ ਵਧਾਈ ਹੈ।
ਜੀ।
ਦੂਸਰਾ ਜਿਹੜਾ ਇਹਨਾਂ ਨੇ ਬੜਾ ਵੱਡਾ ਮੇਜਰ ਕੰਮ ਕੀਤਾ ਇਹਨਾਂ ਨੇ, ਜਿਹੜਾ ਬੜੇ ਬੈਡ ਲੋਨਸ ਬੜੇ ਸੀਗੇ।
ਜੀ।
ਬੈਡ ਲੋਨਸ ਬੜੇ ਸੀਗੇ, ਉਹਨੂੰ ਘਟਾਇਆ। 5.32% ਸੀਗਾ ਐਨਪੀਏ। ਅਗਰੈਸਿਵ ਮੇਜਰਸ, ਹਾਂ, ਅਗਰੈਸਿਵ ਮੇਜਰਸ ਲੈ ਕੇ ਉਹਨੂੰ ਘਟਾਇਆ। ਉਹ ਅੱਜ ਦੀ ਡੇਟ ਦੇ ਵਿੱਚ 2.5 ਹੈ। ਬੇਸਿਕਲੀ ਜਿਹੜੇ ਬੈਡ ਲੋਨਸ ਕੀ ਸੀਗੇ, ਇਹ ਪੈਸਾ ਤਾਂ ਪਬਲਿਕ ਦਾ ਸੀਗਾ।
ਜੀ।
ਉਹ ਪਬਲਿਕ ਦਾ ਪੈਸਾ ਰਿਕਵਰ ਕੀਤਾ ਔਰ ਰਿਕਵਰ ਕਰਕੇ ਬੈਂਕਸ ਦੀ ਪ੍ਰੋਫਿਟੇਬਿਲਟੀ ਚ ਆਇਆ, ਉਹ ਜਿਹੜਾ ਕਿ ਗਵਰਨਮੈਂਟ ਦੀ ਡਿਵੈਲਪਮੈਂਟ ਸਕੀਮ 'ਚ ਕਾਫੀ ਪੈਸਾ ਲੱਗਾ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਕਿਆ ਕੀਤਾ ਮਨੂ ਜੀ, ਗਰੀਬਾਂ ਵਾਸਤੇ ਐਸੀਆਂ ਐਸੀਆਂ ਸਕੀਮਾਂ ਲਿਆਂਦੀਆਂ ਕਿ ਮੇਰੇ ਕੋਲ ਵਰਡਸ ਨਹੀਂ ਉਹਨਾਂ ਨੂੰ ਐਪਰੀਸ਼ੀਏਟ ਕਰਨ ਦੇ। ਉਹਦੇ 'ਚ ਇੱਕ ਸਕੀਮ ਮੁਦਰਾ ਲੋਨ ਆ ਗਈ।
ਜੀ।
ਮੁਦਰਾ ਲੋਨ ਇਹਨਾਂ ਨੇ ਸਕੀਮ ਸ਼ੁਰੂ ਕੀਤੀ। ਜਿਸ ਤਰ੍ਹਾਂ ਕਿ ਬੱਚਾ ਹੁੰਦਾ, ਉਹਨੂੰ ਸ਼ਿਸ਼ੂ ਕਹਿੰਦੇ ਨੇ, ਉਹਦੇ ਬਾਅਦ ਕਿਸ਼ੋਰ ਹੁੰਦਾ, ਤਰੁਣ ਹੁੰਦਾ, ਇਹ ਸਭ ਤਿੰਨ ਸਟੇਜਿਸ 'ਚ ਲਿਆਂਦੀਆਂ।
ਠੀਕ।
ਕਿ ਸ਼ਿਸ਼ੂ ਜਿਹੜਾ ਸਕੀਮ 'ਚ ਐਲੀਜੀਬਲ ਹੈ, ਉਹਨੂੰ 50,000 ਦੇਣਾ, ਜਿਹੜਾ ਆਪਣਾ ਕਿਸ਼ੋਰ ਹੈ ਉਹਨੂੰ 5 ਲੱਖ ਦੇਣਾ, ਜਿਹੜਾ ਤਰੁਣ ਉਹਨੂੰ 10 ਲੱਖ ਦੇਣਾ।
ਜੀ। ਜੀ।
ਔਰ ਇਸ ਬਜਟ ਦੇ ਵਿੱਚ ਉਹਦੀ 20 ਲੱਖ ਕਰ ਦਿੱਤਾ। ਉਹਦੇ ਵਿੱਚ ਕੀ ਹੈ, ਤੁਹਾਨੂੰ ਕੋਈ ਸਿਕਿਉਰਿਟੀ ਨਹੀਂ ਲੈਣੀ, ਕੋਈ ਗਰੰਟੀ ਨਹੀਂ ਲੈਣੀ, ਕੋਈ ਕੁਝ ਨਹੀਂ ਲੈਣਾ।
ਜੀ ਜੀ।
11 ਸਾਲਾਂ ਦੇ ਵਿੱਚ ਸ਼ਰਮਾ ਜੀ, 52 ਕਰੋੜ ਯੂਨਿਟ ਮੁਦਰਾ ਲੋਨ ਦੇ ਸੈਟਅਪ ਹੋਏ। 52 ਕਰੋੜ, 52 ਕਰੋੜ, ਜਿਹਦੇ ਵਿੱਚ 32 ਲੱਖ ਕਰੋੜ ਰੁਪਇਆ ਵੰਡਿਆ ਗਿਆ। 52 ਕਰੋੜ ਦਾ ਮਤਲਬ ਹੈ ਵੀ ਹਰ ਇੱਕ ਬੰਦੇ ਨੇ ਇੱਕ ਨਾ ਇੱਕ EMPLOYEE ਰੱਖਿਆ ਹੋਏਗਾ।
ਜੀ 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 ਜੀ
ਵੀ 104 ਕਰੋੜ ਨੂੰ EMPLOYMENT ਮਿਲੀ। ਅੱਜ ਦੀ ਡੇਟ ਦੇ ਵਿੱਚ ਕਈ ਵਾਰੀ ਨੈਰੇਟਿਵ ਆਂਦਾ ਜੀ, EMPLOYMENT ਇੱਥੇ ਨਹੀਂ, ਨੌਕਰੀਆਂ ਨਹੀਂ ਮਿਲ ਰਹੀਆਂ, ਨੌਕਰੀਆਂ ਨਹੀਂ ਮਿਲ ਰਹੀਆਂ, ਫਲਾਣਾ ਨਹੀਂ। ਇਹ ਦੇਖੋ, 104 ਕਰੋੜ
ਲੋਕਾਂ ਨੂੰ ਰੋਜ਼ਗਾਰ ਮਿਲਿਆ। ਕਪੂਰ ਸਾਹਿਬ, ਤੁਹਾਡੇ ਨਾਲ ਇਸ ਵਿਸ਼ੇ ਤੇ ਫਿਰ ਦੁਬਾਰਾ ਤੇ ਵਾਪਸ ਆਉਣਾ ਮੈਂ।
ਰੋਜ਼ਗਾਰ ਦਿੱਤਾ।
ਪਹਿਲਾਂ ਸ਼ਰਮਾ ਜੀ ਨਾਲ ਗੱਲ ਕਰਦੇ ਹਾਂ, ਸ਼ੀਸ਼ੂ ਜੀ, ਕਿ ਅਗਰ ਅਸੀਂ ਦੇਸ਼ ਦੇ ਬੁਨਿਆਦੀ ਢਾਂਚੇ ਦੀ ਗੱਲ ਕਰੀਏ, ਸੜਕ ਹੈ, ਪਰਿਵਹਨ, ਰਾਜਮਾਰਗ ਨੇ, ਉਹਦੇ ਵਿੱਚ ਕੀ ਤਬਦੀਲੀ ਆਈ ਹੈ ਜੀ?
ਦੇਖੋ, ਕਿਸੇ ਵੀ ਦੇਸ਼ ਦਾ ਜਿਹੜਾ ਵਿਕਾਸ ਹੈ ਨਾ, ਉਹ ਰੇਲ, ਸੜਕ, ਪੁਲ, ਹਵਾਈ, ਇਹ ਤੋਂ ਜ਼ਿਆਦਾ ਦੇਖਿਆ ਜਾਂਦਾ ਹੈਗਾ। ਤੇ ਇਹ ਜ਼ਰੂਰ ਮਤਲਬ ਅਸੀਂ ਦੇਖਿਆ ਪਹਿਲਾਂ ਵਿਕਾਸ ਤਾਂ ਪਹਿਲਾਂ ਵੀ ਹੋਇਆ, 1947 ਚ ਭਾਰਤ ਆਜ਼ਾਦ ਹੋਇਆ, ਉਸ ਤੋਂ ਬਾਅਦ ਹੀ ਵਿਕਾਸ ਹੋਇਆ, ਲੇਕਿਨ ਉਹਦੇ ਬਾਰੇ ਲੋਕਾਂ ਨੂੰ ਕੁਝ ਮਤਲਬ ਨਜ਼ਰ ਨਹੀਂ ਆਉਂਦਾ ਸੀਗਾ ਕਿ ਕਿਸ ਤਰ੍ਹਾਂ। ਲੇਕਿਨ ਹੁਣ ਆਹ ਜਿਹੜੇ ਪਿਛਲੇ 11 ਸਾਲ ਹੈ, ਖਾਸ ਕਰਕੇ 2014 ਤੋਂ ਬਾਅਦ ਦੇਖੀਏ ਤੇ ਅਸੀਂ ਦੇਸ਼ ਦੇ ਵਿੱਚ ਸੜਕਾਂ ਦਾ, ਪੁਲਾਂ ਦਾ, ਰੇਲ ਨੈਟਵਰਕ ਦਾ, ਹਵਾਈ ਨੈਟਵਰਕ ਦਾ ਇੱਕ ਲਗਾਤਾਰ ਜਾਲ ਵਿਛ ਰਿਹਾ ਹੈ ਔਰ ਲੋਕ ਵਾਕਈ ਮਹਿਸੂਸ ਕਰਦੇ ਆ। ਤੁਸੀਂ ਕਿਤੇ ਵੀ ਦੇਸ਼ ਦੇ ਹਿੱਸੇ ਦੇ ਵਿੱਚ ਜਾਓ ਤੇ ਤੁਹਾਨੂੰ ਲੱਗਦਾ ਹੈ ਕਿ ਨਹੀਂ, ਅਸੀਂ ਇੱਕ ਅੱਛਾ ਸਫ਼ਰ ਕਰ ਰਹੇ ਹਾਂ ਰੋਡ ਤੇ। ਖਾਸ ਕਰਕੇ ਤੁਸੀਂ ਜਿਹੜੇ ਫੋਰਨ ਕੰਟਰੀਜ਼ ਹੈ, ਉਹਦੇ ਨਾਲ ਕੰਪੈਰੀਜ਼ਨ ਕਰਦੇ ਹੋ ਕਿ ਨਹੀਂ, ਸਾਨੂੰ ਇਹ ਬਹੁਤ ਹੀ ਅੱਛੀ ਸਹੂਲਤ ਜਿਹੜੀ ਹੈ ਉਹ ਮਿਲ ਰਹੀ ਹੈ। ਹੁਣ ਮੈਂ ਤਾਂ ਅਗਰ ਤੁਹਾਨੂੰ ਇਹ ਦੱਸਾਂ ਤੇ 2014 ਤੱਕ 9100 ਕਿਲੋਮੀਟਰ ਰਾਜਮਾਰਗ ਜਿਹੜੇ ਸੀਗੇ, ਉਹ ਸਾਡੇ ਕੋਲ ਸੀਗੇ। ਠੀਕ ਹੈ। ਲੇਕਿਨ ਜੇ ਅਗਰ 2024 ਦੀ ਗੱਲ ਕਰੀਏ ਤੇ 1.46 ਲੱਖ ਕਿਲੋਮੀਟਰ ਦਾ ਜਿਹੜਾ ਜਾਲ ਹੈਗਾ, ਪੂਰੇ ਦੇਸ਼ ਦੇ ਵਿੱਚ ਵਿਛ ਗਿਆ।
ਕਈ ਗੁਣਾ ਜ਼ਿਆਦਾ ਵੱਧ ਗਿਆ।
ਠੀਕ ਹੈ। ਯਾਨੀ ਕਿ ਇਹ 'ਚ ਤਕਰੀਬਨ 60% ਦਾ ਵਾਧਾ ਜਿਹੜਾ ਹੈਗਾ, ਉਹ ਦਰਜ ਕੀਤਾ ਗਿਆ। ਤੇ ਨੈਚੁਰਲੀ ਇਹ ਇੱਕ ਕ੍ਰਾਂਤੀ ਹੈ, ਜਿਹਦੇ ਨਾਲ ਕਿਹਨੂੰ ਫਾਇਦਾ ਹੋਇਆ? ਆਮ ਲੋਕਾਂ ਨੂੰ, ਸੜਕ ਤੇ ਚੱਲਣ ਵਾਲਿਆਂ ਨੂੰ। ਇਸੇ ਤਰ੍ਹਾਂ ਆਪਾਂ ਕਰੀਏ ਗੱਲ ਕਿ ਰੋਜ਼ਾਨਾ ਪਹਿਲਾਂ ਜਿਹੜੀਆਂ 28.30 ਕਿਲੋਮੀਟਰ ਜਿਹੜੀਆਂ ਇਸ ਵੇਲੇ ਸੜਕਾਂ ਬਣ ਰਹੀਆਂ ਨੇ ਇਸ ਵੇਲੇ ਰੋਜ਼ਾਨਾ।
ਰੋਜ਼? ਰੋਜ਼ਾਨਾ।
ਠੀਕ ਹੈ, 28 ਕਿਲੋਮੀਟਰ ਤੋਂ ਜ਼ਿਆਦਾ ਬਣ ਰਹੀਆਂ, ਠੀਕ ਹੈ। ਪਹਿਲਾਂ ਇਹ ਕੀ ਸੰਖਿਆ ਸੀਗੀ? 12 ਕਿਲੋਮੀਟਰ ਤੱਕ ਸੀਮਿਤ ਸੀਗੀ ਤੇ ਇਹਦੇ ਵਿੱਚ ਵੀ ਇੱਕ ਬੂਮ ਆਇਆ, ਬੂਮ ਆਇਆ, ਠੀਕ ਹੈ।
ਕਈ ਗੁਣਾ ਦਾ ਵਾਧਾ ਜਿਹੜਾ ਆ, ਉਹ ਹੋਇਆ ਹੈਗਾ।
ਇਸੇ ਤਰ੍ਹਾਂ 5.35 ਲੱਖ ਕਰੋੜ ਦੇ ਭਾਰਤ ਮਾਲਾ ਸੜਕ ਪ੍ਰੋਜੈਕਟ ਜਿਹੜੇ ਨੇ, ਉਹ 65,000 ਕਿਲੋਮੀਟਰ ਸੜਕਾਂ ਦਾ ਟੀਚਾ ਜਿਹੜਾ ਹੈਗਾ, ਉਹ ਬਣਾਉਣ ਦਾ ਰੱਖਿਆ ਹੈਗਾ। ਉਹ ਅਗਲੇ ਕੁਝ ਸਾਲਾਂ ਦੇ ਵਿੱਚ ਤਿਆਰ ਹੋ ਜਾਣੇ ਹੈਗੇ ਆ। ਅਲਟੀਮੇਟਲੀ ਉਹਦਾ ਫਾਇਦਾ ਕਿਹਨੂੰ ਮਿਲਣਾ ਹੈਗਾ?
ਹਾਂ, ਆਮ ਲੋਕਾਂ ਨੂੰ, ਆਮ ਆਦਮੀ।
ਆਮ ਆਦਮੀ ਨੂੰ ਮਿਲਣਾ ਹੈਗਾ। ਸਾਨੂੰ, ਤੁਹਾਨੂੰ, ਇਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੈਗੇ ਆ ਸੜਕ ਤੇ ਲੋਕੀ ਇਹੀ ਚਾਹੁੰਦੇ ਆ ਕਿ ਸਾਨੂੰ ਸੜਕ ਤੇ ਟ੍ਰੈਫਿਕ ਘੱਟ ਮਿਲੇ, ਸੜਕ ਅੱਛੀ ਮਿਲੇ, ਗੱਡੀ ਦੀ ਬ੍ਰੇਕ ਘੱਟ ਲੱਗੇ।
ਜੀ, ਜੀ।
ਉਹਦੇ ਨਾਲ ਤੁਹਾਡਾ ਕਈ ਚੀਜ਼ਾਂ ਜਿਹੜੀਆਂ ਐਵਰੇਜ ਵੀ ਵੱਧਦੀ ਹੈ, ਤੇਲ ਦੀ ਖਪਤ ਵੀ ਘਟਦੀ ਹੈ, ਕਈ ਚੀਜ਼ਾਂ ਦਾ ਫਾਇਦਾ ਹੁੰਦਾ। ਤੇ ਇਸ ਨਾਲ ਦੇਖੋ, ਪੰਜਾਬ ਦੇ ਵਿੱਚ ਵੀ ਤੁਸੀਂ ਦੇਖਿਆ ਹੈਗਾ, ਦਿੱਲੀ ਕਟੜਾ ਐਕਸਪ੍ਰੈਸ ਵੇ ਬਣ ਰਿਹਾ ਹੈਗਾ।
ਹੋਰ ਗ੍ਰੀਨ ਫੀਲਡ ਐਕਸਪ੍ਰੈਸ ਵੇ ਜਿਹੜੇ ਉਹ ਬਣ ਰਹੇ ਹੈਗੇ ਆ, ਰਫਤਾਰ ਨਾਲ ਬਣ ਰਹੇ ਆ।
ਰਫਤਾਰ ਨਾਲ ਬਣ
ਕਿਸਾਨਾਂ ਕੋਲੋਂ ਜ਼ਮੀਨਾਂ ਲਈਆਂ ਹੈਗੀਆਂ, ਉਹਦੇ ਅੱਛੇ ਪੈਸੇ ਜਿਹੜੇ ਹੈਗੇ ਆ ਉਹ ਕਿਸਾਨਾਂ ਨੂੰ ਦਿੱਤੇ ਜਾ ਰਹੇ ਆ। ਹਾਂ, ਕਿਤੇ ਕੁਝ ਦੇਰੀ ਵੀ ਹੋਈ ਹੈ, ਲੇਕਿਨ ਚਲੋ ਇੰਨੀ ਕੁ ਮਤਲਬ, ਲੇਕਿਨ ਸਰਕਾਰ ਨੇ ਸਮਝਾਇਆ ਸਾਰਿਆਂ ਤੇ ਹੁਣ ਉਹਦੇ ਤੇ ਕੰਮ ਜਿਹੜਾ ਹੈਗਾ ਉਹ ਤੇਜ਼ੀ ਨਾਲ ਚੱਲ ਰਿਹਾ। ਤੇ ਅਸੀਂ ਦੇਖ ਸਕਦੇ ਹਾਂ ਕਿ ਦੇਸ਼ ਦੇ ਵਿੱਚ ਜਿਹੜਾ ਹੈਗਾ ਇਹ ਇੱਕ ਵਿਕਾਸ ਪੂਰੀ ਰਫ਼ਤਾਰ ਨਾਲ ਹੋ ਰਿਹਾ। ਤੇ ਹੁਣੇ ਹੁਣੇ ਤੁਸੀਂ ਦੇਖਿਆ ਤੇ ਜੰਮੂ ਕਸ਼ਮੀਰ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਰੇਲ ਪੁਲ ਜਿਹੜਾ ਹੈਗਾ, ਉਹਦਾ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਉਦਘਾਟਨ ਕੀਤਾ ਹੈਗਾ। ਉਹ ਸਾਡੇ ਵਾਸਤੇ ਇੱਕ ਮਤਲਬ ਬਹੁਤ ਹੀ ਗਰਵ ਵਾਲੀ ਗੱਲ ਹੈ ਕਿ ਉੱਥੇ ਜਿਹੜੀ ਰੇਲ ਗੱਡੀ ਹੁਣ ਉੱਥੇ ਪਹੁੰਚੀ ਹੈ ਤੇ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਜਿਹੜਾ ਹੈਗਾ ਪੂਰਾ ਦੇਸ਼ ਰੇਲ ਨੈਟਵਰਕ ਨਾਲ ਜੁੜ ਗਿਆ ਹੈਗਾ।
ਵੰਦੇ ਭਾਰਤ
ਹਰ ਆਦਮੀ ਜਿਹੜਾ ਹੁਣ ਚਾਹੁੰਦਾ ਕਿ ਮੈਂ ਉਸ ਰੇਲ ਤੇ ਸਫ਼ਰ ਕਰਾਂ, ਤੇ ਦੁਨੀਆ ਦੇ ਵਿੱਚ ਇਸ ਵੇਲੇ ਸਾਰਿਆਂ ਨਾਲੋਂ ਵੱਡਾ ਰੇਲ ਨੈਟਵਰਕ ਜਿਹੜਾ ਹੈਗਾ ਉਹ ਇੰਡੀਆ ਦੇ ਕੋਲ ਮੌਜੂਦ ਹੈਗਾ।
ਕਨੈਕਟੀਵਿਟੀ ਜਿਹੜੀ ਹੈ ਲੋਕਾਂ ਦੀ ਵਧੀਆ ਹੈ। ਮੌਜੂਦ ਹੈਗਾ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਸ ਵੇਲੇ ਮਾਲ ਢੁਲਾਈ ਦੇ ਵਿੱਚ ਹੀ ਭਾਰਤ ਦੀ ਰੇਲ ਜਿਹੜੀ ਹੈਗੀ ਹੈ ਦੁਨੀਆ ਦੇ ਵਿੱਚ ਦੂਜੀ ਸਭ ਤੋਂ ਵੱਡੀ ਰੇਲ ਹੈ ਜਿਹੜੀ ਮਾਲ ਢੁਲਾਈ ਕਰ ਰਹੀ ਹੈ।
ਮਾਲ ਢੁਲਾਈ ਕਰ ਰਹੀ।
ਇਹਦੇ ਨਾਲ ਲੌਜਿਸਟਿਕ ਲਾਗਤ ਜਿਹੜੀ ਹੈ ਪਹਿਲਾਂ ਸੀਗੀ 16%, ਉਹ ਹੁਣ 10% ਤੇ ਆ ਗਈ ਹੈ।
10% ਤੇ ਆ ਗਈ।
ਉਹਦਾ ਫਾਇਦਾ ਕਿਹਨੂੰ ਹੋਇਆ ਹੈਗਾ? ਆਮ ਆਦਮੀ ਨੂੰ ਫਾਇਦਾ ਹੋਣਾ। ਜਦੋਂ ਢੁਲਾਈ ਦੀ ਕੀਮਤ ਘਟੇਗੀ ਤੇ ਮਾਰਕੀਟ ਦੇ ਵਿੱਚ ਜਿਹੜੇ ਬਾਜ਼ਾਰ ਦੇ ਵਿੱਚ ਕੀਮਤਾਂ ਦੂਜੀਆਂ ਵੀ ਘਟਣਗੀਆਂ।
ਕੀਮਤਾਂ ਘਟਣਗੀਆਂ।
ਤੇ ਇਸ ਕਰਕੇ ਜਿਹੜਾ ਇਸੇ ਤਰ੍ਹਾਂ ਹਵਾਈ ਸੈਕਟਰ ਹੈਗਾ, ਹਵਾਈ ਉਡਾਨ ਯੋਜਨਾ ਸ਼ੁਰੂ ਕੀਤੀ ਸਰਕਾਰ ਨੇ, ਉਹਦੇ ਵਿੱਚ ਆਮ ਆਦਮੀ ਨੂੰ ਪਹਿਲ ਦਿੱਤੀ, ਸਸਤੀਆਂ ਟਿਕਟਾਂ ਜਿਹੜੀ ਆ ਉਹ ਦਿੱਤੀਆਂ, ਹਵਾਈ ਅੱਡਿਆਂ ਦਾ ਜਿਹੜਾ ਹੈਗਾ ਵਿਸਤਾਰ ਹੋ ਰਿਹਾ, ਨਵੀਨੀਕਰਨ ਹੋ ਰਿਹਾ।
ਜੀ ਜੀ ਉਹ provide ਵਿਸਤਾਰ ਹੋ ਰਿਹਾ।
ਤੁਹਾਨੂੰ ਲੱਗਦਾ ਹੈ ਇਸ ਤਰ੍ਹਾਂ ਰੇਲਵੇ ਸਟੇਸ਼ਨ ਜਿਹੜੇ ਹੈਗੇ ਆ, ਉਹਨਾਂ ਦੀ ਨੁਹਾਰ ਬਦਲੀ ਜਾ ਰਹੀ ਹੈ, ਨਵੇਂ ਨਵੇਂ ਰੇਲਵੇ ਸਟੇਸ਼ਨ ਜਿਹੜੇ ਲੋਕ ਜਿਹੜੀ ਉਹਦੀ ਬਦਲੀ ਜਾ ਰਹੀ।
ਸਵੱਛ ਭਾਰਤ
ਤੇ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਵਿਕਾਸ ਜਿਹੜਾ ਹੁਣ ਉਹ ਨਜ਼ਰ ਆ ਰਿਹਾ ਹੈ ਜ਼ਮੀਨ ਤੇ ਸਤਰ ਤੇ, ਇੱਕ ਇਨਕਲਾਬ ਜਿਹੜਾ ਅਸੀਂ ਦੇਖਦੇ ਹਾਂ ਇਹਦੇ ਵਿੱਚ।
ਹਾਂਜੀ, ਕਪੂਰ ਸਾਹਿਬ, ਵਾਪਸ ਫਾਈਨੈਂਸ਼ੀਅਲ ਸੈਕਟਰ ਦੀ ਗੱਲ ਕਰਦੇ ਹਾਂ ਕਿ ਕੋਈ ਸਮਾਂ ਸੀ ਜਦੋਂ ਇਹ ਕਿਹਾ ਜਾਂਦਾ ਸੀਗਾ ਕਿ ਬੈਂਕ ਤੋਂ ਲੋਨ ਲੈਣਾ ਬਹੁਤ ਮੁਸ਼ਕਿਲ ਹੈ, ਲੋਨ ਮਿਲਦਾ ਨਹੀਂ ਸੀ, ਕੰਮ ਧੰਦੇ ਚੱਲਦੇ ਨਹੀਂ ਸੀ। ਤੁਸੀਂ ਕੀ ਸੋਚਦੇ ਹੋ ਕਿ ਪਿਛਲੇ 11 ਸਾਲ ਦੇ ਕਾਰਜਕਾਲ ਦੇ ਵਿੱਚ ਇਹਦੇ 'ਚ ਕੀ ਤਬਦੀਲੀ ਆਈ ਹੈ?
ਸ਼ਰਮਾ ਜੀ, ਅਕਾਊਂਟੇਬਿਲਟੀ ਬੜੀ ਜ਼ਬਰਦਸਤ ਕਰਤੀ ਗਈ ਹੈ। ਜਿਸ ਤਰ੍ਹਾਂ ਜਨਧਨ ਸਕੀਮ ਲਗਾਉਂਦੀ ਵੀ ਪਹਿਲੇ ਲੋਕਾਂ ਨੂੰ ਬੈਂਕ ਨਾਲ ਜੋੜਿਆ ਗਿਆ ਵੀ ਤੁਸੀਂ ਬੈਂਕ ਤੇ ਖਾਤਾ ਤੇ ਖੋਲੋ, ਬੈਂਕ 'ਚ ਜਾਣਾ ਤਾਂ ਸ਼ੁਰੂ ਕਰੋ, ਪਤਾ ਲੱਗੇ ਬੈਂਕ ਤੁਹਾਡਾ ਬੈਂਕ ਹੈ।
ਤੁਹਾਡਾ ਬੈਂਕ।
ਔਰ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਇੱਕੋ ਕੇਸ ਸਟੱਡੀ ਮੈਂ ਲੈਣਾ ਮੁਦਰਾ ਲੋਨ ਦੀ। ਮੁਦਰਾ ਲੋਨ 'ਚ ਜਿਸ ਤਰ੍ਹਾਂ ਮੈਂ ਦੱਸਿਆ ਕਿ 52 ਕਰੋੜ ਲੋਕਾਂ ਨੂੰ ਲੋਨ ਦਿੱਤਾ ਔਰ 32 ਲੱਖ ਕਰੋੜ ਵੰਡਿਆ ਗਿਆ। ਅਗਰ ਕੋਈ ਐਪਲੀਕੇਸ਼ਨ ਆਂਦੀ ਹੈ ਮੁਦਰਾ ਲੋਨ ਦੀ, ਬ੍ਰਾਂਚ ਮੈਨੇਜਰ ਦੀ ਪਾਵਰ ਨਹੀਂ ਹੈ ਉਹਨੂੰ ਰਿਜੈਕਟ ਕਰਨ ਦੀ। ਉਹਨੂੰ ਸਾਲਿਡ ਰੀਜ਼ਨ ਦੇਣੇ ਪੈਣਗੇ। ਕੋਈ ਵਿਮਸ ਐਂਡ ਫੈਂਸੀਜ਼ ਨਹੀਂ ਹੈ ਮੈਨੇਜਮੈਂਟ ਦੀ ਵੀ ਮੇਰੀ ਮਰਜ਼ੀ ਹੈ, ਮੈਂ ਨਹੀਂ ਲੋਨ ਦੇਣਾ। ਨਾ, ਇੰਨਾ ਸਟ੍ਰਿਕਟ ਮੋਨਿਟਰੀ ਕੰਟਰੋਲ ਹੈ। ਫਾਈਨੈਂਸ ਮਿਨਿਸਟਰੀ ਲੈਵਲ ਤੱਕ ਪੁੱਛਿਆ ਜਾਂਦਾ ਵੀ ਕੀ ਰੀਜ਼ਨ ਸੀਗੇ ਐਪਲੀਕੇਸ਼ਨ ਵਾਪਸ ਕਰਨ ਦੇ, ਕਿਆ ਰੀਜ਼ਨ ਸੀਗੇ। ਇਸ ਕਰਕੇ ਬੜਾ ਲਿਬਰਲਾਈਜ਼ ਪ੍ਰੋਸੈਸ ਕੀਤਾ ਗਿਆ। ਇਹਦੇ ਵਿੱਚ ਸ਼ਰਮਾ ਜੀ, ਇੱਕ ਚੀਜ਼ ਹੋਰ ਉਹਨਾਂ ਨੇ ਕੀਤੀ ਜਿਹੜੀ ਕਿ ਸਟਾਰਟਅਪ ਨੂੰ ਬੜੀ ਮਦਦ ਕੀਤੀ। 1.57 ਲੱਖ ਸਟਾਰਟਅਪ ਇਹਨਾਂ ਨੇ ਕੀਤੇ। ਔਰ ਜਿਹੜਾ ਪਹਿਲੇ ਦੇਖੋ, ਬੈਂਕ 'ਚ ਉਹੀ ਬੰਦਾ ਲੋਨ ਲੈਣ ਜਾਏਗਾ ਜਿਹਦੇ ਕੋਲ, ਜਿਹਨੂੰ ਪੈਸੇ ਦੀ ਜ਼ਰੂਰਤ ਹੈ।
ਪੈਸੇ ਦੀ ਜ਼ਰੂਰਤ।
ਜਿਹਦੇ ਕੋਲ ਪ੍ਰਾਪਰਟੀ ਹੈ, ਜਿਹਦੇ ਕੋਲ ਸਭ ਕੁਝ ਹੈ, ਸਰਮਾਇਆ ਹੈਗਾ, ਉਹ ਥੋੜਾ ਬੈਂਕ 'ਚ ਜਾਏਗਾ।
ਥੋੜ੍ਹੀ ਜਾਏਗਾ।
ਉਸ ਚੀਜ਼ ਨੂੰ ਗਵਰਨਮੈਂਟ ਨੇ ਬੜਾ ਰਿਅਲਾਈਜ਼ ਕੀਤਾ। ਉਹਨਾਂ ਨੇ ਇੱਕ ਬੜੀ ਲਿਬਰਲਾਈਜ਼ ਸਕੀਮ ਲਿਆਂਦੀ, ਉਹਨੂੰ ਕਹਿੰਦੇ CGTMSE।
ਅੱਛਾ ਜੀ।
ਉਹਦੇ ਵਿੱਚ ਹੁਣ ਇਹਨਾਂ ਨੇ ਬਜਟ ਦੇ ਵਿੱਚ ਕੀ ਕੀਤਾ ਵੀ 10 ਕਰੋੜ ਤੱਕ ਤੁਹਾਨੂੰ ਵਿਦਆਊਟ ਕੋਲੈਟਰਲ ਤੁਸੀਂ ਲੋਨ ਲੈ ਸਕਦੇ ਹੋ।
ਅੱਛਾ ਜੀ।
ਵਿਦਆਊਟ ਕੋਲੈਟਰਲ ਆਪਣਾ ਕੰਮ ਸਟਾਰਟਅਪ ਕਰਨਾ, ਤੁਸੀਂ ਕੰਮ ਕਰ ਸਕਦੇ ਹੋ। ਔਰ ਇੱਕ ਜਿਹੜਾ ਯੂਨਿਟ, ਸ਼ਰਮਾ ਜੀ, ਸੈਟਅਪ ਹੋਏਗਾ, ਸਪੋਜ਼ 8 ਕਰੋੜ ਦਾ ਹੁੰਦਾ, 10 ਕਰੋੜ ਦਾ ਹੁੰਦਾ, ਨੈਚੁਰਲੀ 10-20 ਬੰਦੇ ਰੱਖੇਗਾ।
ਉਹ ਆਪ EMPLOYMENT employment generation ਹੋਏਗੀ।
Employment ਹੋਏਗੀ।
ਬਿਲਕੁਲ ਬਿਲਕੁਲ।
ਇਹਦੇ ਵਿੱਚ ਜਿਹੜਾ ਕਿ ਹਾਨਰੇਬਲ ਪ੍ਰਾਈਮ ਮਿਨਿਸਟਰ ਨੇ ਜਿਹੜਾ ਇੱਕ ਬੜਾ ਅੱਛਾ ਕੰਮ ਹੋਰ ਬੜਾ ਕੀਤਾ, ਜਿਹੜਾ ਛੋਟੇ ਲੈਵਲ ਦਾ ਜਿਹੜਾ ਦੁਕਾਨਦਾਰ ਹੈ ਜਾਂ ਛੋਟੇ ਲੈਵਲ ਦਾ ਜਿਹੜਾ ਵਰਕਰ ਹੈ, ਉਹਦੀ ਬੜੀ ਕੇਅਰ ਕੀਤੀ ਹੈ। ਸਟਰੀਟ ਵੈਂਡਰਸ ਨੂੰ ਲੋਨ ਦੇਣੇ ਸ਼ੁਰੂ ਕੀਤੇ। ਇੱਕ ਸਾਲ ਦੇ ਵਿੱਚ 68 ਲੱਖ ਬੰਦਿਆਂ ਨੂੰ, ਸਟਰੀਟ ਵੈਂਡਰਸ ਨੂੰ ਤੁਸੀਂ ਲੋਨ ਦਿੱਤੇ।
ਇੱਕ ਸਾਲ 'ਚ।
ਇੱਕ ਸਾਲ ਦੇ ਵਿੱਚ। ਔਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਾਂ, ਜਿਸ ਤਰ੍ਹਾਂ ਗਿੱਗੀ ਵਰਕਰਸ ਹੋ ਗਏ, ਜਿਸ ਤਰ੍ਹਾਂ ਜੋਮਾਟੋ ਦਾ ਕੋਈ ਡਿਲੀਵਰੀ ਵਾਲਾ ਆਉਂਦਾ, ਸਵਿਗੀ ਵਾਲਾ ਆਉਂਦਾ, ਫਲਾਣਾ ਆਉਂਦਾ, ਸਾਰਾ ਦਿਨ ਤੇ ਵਿਚਾਰਿਆਂ ਕੋਲ ਕੰਮ ਨਹੀਂ ਹੁੰਦੇ।
ਬਿਲਕੁਲ ਬਿਲਕੁਲ।
ਉਹਨਾਂ ਵਾਸਤੇ ਵੀ ਤੁਸੀਂ ਆਪਣਾ ਕੋਈ ਕੰਮ ਕਰ ਸਕਦੇ ਹੋ, ਉਹਨਾਂ ਨੂੰ ਤੁਸੀਂ ਕੁਝ ਮੁਦਰਾ ਲੋਨ ਲੈ ਸਕਦੇ ਹੋ। ਔਰ ਇੱਕ ਚੀਜ਼ ਮੁਦਰਾ ਲੋਨ ਚ ਇਹਨਾਂ ਨੇ ਕੀਤੀ ਹੈ ਬੜੀ ਵੱਡੀ ਵੀ ਜ਼ਰੂਰੀ ਨਹੀਂ ਤੁਸੀਂ ਇੱਕ ਲੋਨ ਲੈਣਾ, ਤੁਸੀਂ ਦੋ ਯੂਨਿਟ ਵੀ ਸੈਟਅਪ ਕਰ ਸਕਦੇ ਹੋ, ਤਿੰਨ ਯੂਨਿਟ ਵੀ ਸੈਟਅਪ ਕਰ ਸਕਦੇ ਹੋ।
ਜੀ, ਜੀ।
ਔਰ ਇੰਡੀਵਿਜੂਅਲ ਵੀ ਲੈ ਸਕਦਾ ਹੈ, ਪਾਰਟਨਰਸ਼ਿਪ ਫਰਮ ਬਣਾ ਕੇ ਵੀ ਲੈ ਸਕਦਾ ਹੈ, ਲਿਮਟਿਡ ਕੰਪਨੀ ਬਣਾ ਕੇ ਵੀ ਲੈ ਸਕਦਾ ਹੈ। ਔਰ ਇਹ ਜਿਹੜਾ ਸਟੈਪ ਹੈ, ਇਹ ਇੱਕ ਇੰਨਾ ਜ਼ਬਰਦਸਤ ਰੈਵੋਲੂਸ਼ਨ ਸਟੈਪ ਆਇਆ ਇੰਪਲੋਇਮੈਂਟ ਜਨਰੇਟ ਕਰਨ ਦੇ ਵਿੱਚ ਔਰ ਇਕਨੋਮੀ ਨੂੰ ਡਿਵੈਲਪ ਕਰਨ ਦੇ ਵਿੱਚ। ਇਹਦੇ ਕੰਟੈਕਸਟ ਦੇ ਵਿੱਚ ਮੈਂ ਤੁਹਾਨੂੰ ਦੱਸਾਂ, ਮੈਂ ਨਹੀਂ ਕਹਿ ਰਿਹਾ, ਇੰਟਰਨੈਸ਼ਨਲ ਮੋਨਿਟਰੀ ਫੰਡ ਕਹਿ ਰਿਹਾ, ਵਰਲਡ ਬੈਂਕ ਕਹਿ ਰਿਹਾ।
ਜੀ ਜੀ
ਸਾਡੀ ਜਿਹੜੀ GDP ਹੈ, 6.2 ਨਾਲ ਗਰੋ ਕੀਤੀ।
ਬਿਲਕੁਲ।
ਅਗਰ ਅਸੀਂ ਕੋਵਿਡ ਦਾ ਪੀਰੀਅਡ ਕੱਢ ਦਈਏ, ਕੋਵਿਡ ਦੇ ਵਿੱਚ ਥੋੜਾ ਜਿਹਾ ਅਸੀਂ ਥੱਲੇ ਗਏ, ਤੇ ਸਾਡੀ ਜਿਹੜੀ GDP ਦੀ ਗਰੋਥ ਹੈ 7.1 ਹੈ।
ਜੀ ਜੀ ਜੀ
ਵਰਲਡ ਦੇ ਬਾਕੀ ਨੇਸ਼ਨਸ ਨੇ ਜਿਹੜੇ, ਉਹ ਤੇ ਪੁਆਇੰਟਾਂ ਵਿੱਚ ਉਹਨਾਂ ਦੀ GDP growth ਹੋ ਰਹੀ ਹੈ।
ਹੂੰ ਹੂੰ
ਹੈ ਚਾਈਨਾ ਦੇਖੋ ਸਟਰਗਲ ਕਰਦਾ ਪਿਆ, ਅਮਰੀਕਾ ਕਿਤੇ ਸਟਰਗਲ ਕਰਦਾ ਪਿਆ ਹੈ, ਅਸੀਂ ਕਿੱਥੇ ਤੇ ਕਿਤੇ ਪਹੁੰਚ ਗਏ, 6.2 ਤੇ ਆ ਗਏ। ਅੱਜ ਵਰਲਡ ਦੇ ਵਿੱਚ ਸਾਡੀ ਵੁੱਕਤ ਹੈ, ਸਾਡੇ ਪਾਸਪੋਰਟ ਦੀ ਕੀਮਤ ਜ਼ਿਆਦਾ ਹੈ ਕਿ ਸਾਡੇ ਇੰਡੀਅਨਸ ਨੂੰ ਬੜਾ ਪਸੰਦ ਕੀਤਾ ਜਾਂਦਾ। ਉਹਦਾ ਰੀਜ਼ਨ ਕੀ ਹੈ? ਅਸੀਂ ਫਾਸਟ ਗਰੋਇੰਗ ਇਕਨੋਮੀ ਆ, ਫੋਰਥ ਇਕਨੋਮੀ ਅਸੀਂ ਵਰਲਡ ਦੀ ਬਣ ਗਏ ਔਰ ਥਰਡ ਇਕਨੋਮੀ ਬਣਨ ਵਾਲੇ ਆ। ਸਾਨੂੰ ਵਰਲਡ ਦੀ ਕੋਈ ਪਾਵਰ ਹੈ ਜਿਹੜੀ ਆ, ਸਾਨੂੰ ਇਗਨੋਰ ਨਹੀਂ ਕਰ ਸਕਦੀ।
ਨਹੀਂ ਕਰ ਸਕਦੀ।
ਹੁਣ ਦੇਖੋ, G7 ਤੇ ਆਪਣੇ ਮਾਨਨੀय ਪ੍ਰਧਾਨ ਮੰਤਰੀ ਜੀ ਗਏ ਨਾ, ਕਿਸ ਵਾਸਤੇ? ਉਹਨਾਂ ਨੂੰ they were forced to call him, ਬੁਲਾਣਾ ਸੀਗਾ, ਕਿਉਂਕਿ ਇੰਡੀਆ ਨੂੰ ਇਗਨੋਰ ਨਹੀਂ ਕਰ ਸਕਦਾ ਕੋਈ।
ਨਹੀਂ ਕਰ ਸਕਦਾ।
ਹਾਲਾਂਕਿ ਪਰ ਮੈਂਬਰ ਨਹੀਂ ਹਨ G7 ਦੇ, ਕਿਉਂਕਿ ਇੰਡੀਆ ਦੀ ਇੰਨੀ ਇੰਪੋਰਟੈਂਸ ਹੈ, ਇਸੇ ਕਰਕੇ ਸਾਰਾ ਇਸੇ ਕਰਕੇ।
ਸ਼ਰਮਾ ਜੀ, ਇਹ ਅਸੀਂ ਜੇ ਗੱਲ ਕਰੀਏ ਮੇਕ ਇਨ ਇੰਡੀਆ, ਇੱਕ ਇਸ 11 ਸਾਲ ਦੇ ਵਿੱਚ ਮੇਕ ਇਨ ਇੰਡੀਆ ਦਾ ਬਹੁਤ ਜ਼ਿਆਦਾ ਇਹ ਪ੍ਰਚਾਰ ਵੀ ਹੋਇਆ ਤੇ ਇਹਦੇ ਨਾਲ ਇਹ ਲੱਗਾ ਕਿ ਜਿਹੜਾ ਦੇਸ਼ ਦੇ ਵਿੱਚ ਸਮਾਨ ਦੀ ਪ੍ਰੋਡਕਸ਼ਨ ਹੈ, ਉਹਨੂੰ ਆਪਣੇ ਦੇਸ਼ 'ਚ ਸਵਦੇਸ਼ੀ ਦਾ ਨਾਅਰਾ ਦਿੱਤਾ ਗਿਆ। ਇਹਦੇ ਨਾਲ ਤੁਸੀਂ ਕੀ ਸੋਚਦੇ ਹੋ ਕਿ ਕੀ ਜਿਹੜਾ ਬਦਲਾਅ ਆਇਆ?
ਇਸ ਤੋਂ ਪਹਿਲਾਂ ਕਿ ਮੈਂ ਇਹਦਾ ਜਵਾਬ ਦੇਵਾਂ, ਜਿਵੇਂ ਕਪੂਰ ਸਾਹਿਬ ਨੇ ਕਿਹਾ ਜੀਡੀਪੀ ਦਾ, ਜਿਹੜਾ ਇਸ ਵੇਲੇ ਵੀ ਉਹਨਾਂ ਨੇ ਜੀਡੀਪੀ ਦਾ ਜਿਹੜਾ ਅਨੁਮਾਨ ਲਗਾਇਆ ਨਾ, 6.5 ਦਾ ਅਨੁਮਾਨ ਲਗਾਇਆ ਹੈਗਾ, ਮਤਲਬ ਵੱਧ ਸਕਦਾ ਹੈ, ਘੱਟ ਨਹੀਂ। ਜਿਹੜੀਆਂ ਦੁਨੀਆ ਦੀਆਂ ਜਿਹੜੀਆਂ ਆਰਥਿਕ ਜਿਹੜੀਆਂ ਕਈ ਸਰਵੇਖਣ ਆਏ ਹੈਗੇ, ਉਹਦੇ ਵਿੱਚ 6.5 ਤੋਂ ਵੱਧ ਹੀ ਉਹਨਾਂ ਨੇ ਕਿਹਾ ਕਿ ਰਹੇਗੀ।
ਰਹੇਗੀ।
ਤੇ ਇਹਦਾ ਮਤਲਬ ਇਹ ਕਿ ਸਾਡਾ ਜਿਹੜਾ ਵਿਕਾਸ ਹੈ, ਉਹ ਲਗਾਤਾਰ ਹੁਣ ਤੁਸੀਂ ਮੇਕ ਇਨ ਇੰਡੀਆ ਦੀ ਗੱਲ ਕੀਤੀ ਤੇ ਇਹ ਸੁਭਾਵਿਕ ਹੈ, ਪਿਛਲੇ 11 ਸਾਲਾਂ ਦੇ ਵਿੱਚ ਸਰਕਾਰ ਨੇ ਮੇਕ ਇਨ ਇੰਡੀਆ ਵੱਲ ਖਾਸ ਧਿਆਨ ਦਿੱਤਾ।
ਹੋ ਰਿਹਾ।
ਜਿਹੜੇ ਛੋਟੇ ਇੰਡਸਟਰੀਲਿਸਟ ਸੀਗੇ ਜਾਂ ਹੋਰ ਜਿਹੜੇ ਕੰਮ ਕਰਨ ਵਾਲੇ ਸੀਗੇ ਉਦਮੀ, ਉਹਨਾਂ ਨੂੰ ਕਾਫੀ ਉਤਸ਼ਾਹ ਦਿੱਤਾ ਤਾਂ ਕਿ ਦੇਸ਼ ਦੇ ਵਿੱਚ ਹੀ ਉਤਪਾਦ ਬਣਨ। ਜੇ ਆਪਾਂ ਅੱਜ ਡਿਫੈਂਸ ਸੈਕਟਰ ਦੀ ਗੱਲ ਕਰੀਏ ਤੇ ਅੱਜ ਡਿਫੈਂਸ ਸੈਕਟਰ ਦੇ ਵਿੱਚ ਇੱਕ ਬੂਮ ਆ ਗਿਆ, ਜਿਹਨੂੰ ਕਹਿੰਦੇ ਇੱਕ ਬਹੁਤ ਵੱਡਾ ਉਛਾਲ ਜਿਹੜਾ ਹੈਗਾ ਉਹ ਆ ਗਿਆ।
ਉਤਪਾਦਨ ਹੋਵੇ।
ਦੇਖੋ, ਸਾਡੇ ਜਿਹੜੇ ਅੰਕੜੇ ਹੈ, ਸੰਨ 2015 ਤੋਂ 24 ਦੇ ਵਿਚਾਲੇ ਹਥਿਆਰਾਂ ਦਾ ਜਿਹੜਾ ਸੀਗਾ ਇੰਪੋਰਟ 9.3% ਸੀਗਾ।
ਅੱਛਾ ਜੀ।
9.3%, ਠੀਕ ਹੈ। ਅਜਿਹਾ ਜਿਹੜਾ ਸਾਰਾ ਇਹ ਘਰੇਲੂ ਉਤਪਾਦਨ, ਜਿਹੜੇ ਸਾਡੀਆਂ ਘਰੇਲੂ ਇੰਡਸਟਰੀ ਹੈ, ਉਹਨੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈਗਾ।
ਪਾਇਆ।
ਤੇ ਇਹਦੇ ਵਿੱਚ ਸਾਡੀਆਂ ਤੋਪਾਂ, ਜਹਾਜ਼ ਤੇ ਹੋਰ ਜਿਹੜਾ ਨੌ ਸੈਨਾ ਵਾਸਤੇ ਜਿਹੜੇ ਉਪਕਰਨ ਹੈਗੇ ਆ, ਉਹ ਆਪਣੇ ਦੇਸ਼ 'ਚ ਬਣ ਰਹੇ ਆ। ਠੀਕ ਹੈ, ਸਾਨੂੰ ਕਿੰਨਾ ਮਾਣ ਹੈਗਾ ਕਿ ਜਿਹੜਾ ਅਸੀਂ ਪਹਿਲਾਂ ਬਾਹਰੋਂ ਮੰਗਾਉਂਦੇ ਸੀਗੇ, ਉਹ ਅੱਜ ਸਾਰੀ ਉੱਥੇ ਆਪਣੇ ਕੋਲ ਬਣ ਰਹੇ ਆ, ਸਵਦੇਸ਼ੀ ਤਕਨੀਕ ਦੇ ਨਾਲ ਬਣ ਰਹੇ ਆ। 2023-24 ਦੇ ਵਿੱਚ ਰੱਖਿਆ ਉਤਪਾਦਨ ਦੇ ਖੇਤਰ ਵਿੱਚ ਕੁੱਲ ਜਿਹੜਾ ਉਤਪਾਦਨ ਹੈਗਾ, ਉਹ 1.27 ਲੱਖ ਕਰੋੜ ਰੁਪਏ ਦਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਮੇਕ ਇਨ ਇੰਡੀਆ ਨੇ ਜਿਹੜਾ ਹੈਗਾ, ਸਰਕਾਰ ਨੇ ਜਿਹੜੀ ਯੋਜਨਾ ਚਲਾਈ, ਉਹਨੇ ਕਿੰਨਾ ਬੂਮ ਜਿਹੜਾ ਹੈਗਾ ਇਸ ਸੈਕਟਰ ਨੂੰ ਦਿੱਤਾ ਹੈਗਾ।
ਦਿੱਤਾ ਹੈਗਾ।
ਅੱਛਾ, ਜੇ ਹੁਣ ਆਪਾਂ ਐਕਸਪੋਰਟ ਦੀ ਗੱਲ ਕਰੀਏ ਤੇ ਐਕਸਪੋਰਟ ਦੇ ਵਿੱਚ 23,622 ਕਰੋੜ ਦਾ ਤੱਕ ਜਿਹੜਾ ਸਾਡਾ ਐਕਸਪੋਰਟ ਜਿਹੜਾ ਹੈਗਾ ਉਹ ਪਹੁੰਚ ਗਿਆ ਹੈਗਾ।
ਪਹੁੰਚ ਗਿਆ ਹੈਗਾ।
ਠੀਕ ਹੈ। ਤੇ ਪਹਿਲਾਂ ਆਪਾਂ ਕਿੱਥੋਂ ਬਾਹਰੋਂ ਮੰਗਵਾਉਂਦੇ ਸੀ।
ਬਾਹਰੋਂ ਮੰਗਾਉਂਦੇ ਸੀਗੇ।
ਅੱਜ ਅਸੀਂ 90 ਦੇਸ਼ਾਂ ਨੂੰ, ਦੁਨੀਆ ਦੇ 90 ਕੰਟਰੀਜ਼ ਨੂੰ ਅਲੱਗ-ਅਲੱਗ ਤਰ੍ਹਾਂ ਦੇ ਹਥਿਆਰ, ਹੋਰ ਡਿਫੈਂਸ ਉਪਕਰਨ, ਹੋਰ ਜਿਹੜਾ ਸਮਾਨ ਹੈਗਾ, ਉਹ ਅਸੀਂ ਉਹਨਾਂ ਨੂੰ ਭੇਜਦੇ ਪਏ ਹਾਂ।
ਅੱਛਾ ਜੀ ਐਕਸਪੋਰਟ ਕਰਦੇ।
ਤੇ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਾਡਾ ਮੇਕ ਇਨ ਇੰਡੀਆ
ਹਾਂ, ਮੇਕ ਇਨ ਇੰਡੀਆ ਦੇ ਨਾਲ ਅਸੀਂ ਮਤਲਬ ਜਿਹੜਾ ਸਪੋਰਟਸ ਦਾ ਸਮਾਨ ਹੈ, ਉਹਦਾ ਵੀ ਐਕਸਪੋਰਟ ਜਿਹੜਾ ਹੈ, ਉਹ ਕਾਫੀ ਹੋ ਰਿਹਾ।
ਤਰ੍ਹਾਂ ਬਿਲਕੁਲ।
ਹਾਂਜੀ ਹਾਂਜੀ
ਤੇ ਇਸ ਐਕਸਪੋਰਟ ਦੇ ਵਿੱਚ ਵੀ 15,000 ਕਰੋੜ ਰੁਪਏ ਦਾ ਜਿਹੜਾ ਯੋਗਦਾਨ ਹੈ, ਉਹ ਨਿੱਜੀ ਖੇਤਰ ਦਾ ਰਿਹਾ ਹੈ।
ਨਿੱਜੀ ਖੇਤਰ ਦਾ।
ਤੇ ਦੇਖੋ, ਤੁਸੀਂ ਅੰਦਾਜ਼ਾ ਲਗਾਓ ਕਿ ਨਿੱਜੀ ਖੇਤਰ ਵੀ ਕਿੰਨਾ ਰੁਚੀ ਲੈ ਰਿਹਾ ਹੈ।
ਪ੍ਰਫੁੱਲਿਤ ਹੋ ਰਿਹਾ ਨਾਲ, ਪ੍ਰਫੁੱਲਿਤ।
ਕਿਉਂ? ਉਹਦਾ ਕਾਰਨ ਕੀ ਹੈਗਾ ਕਿ ਸਰਕਾਰ ਉਹਨਾਂ ਨੂੰ ਪੂਰੀ ਸਪੋਰਟ ਕਰ ਰਹੀ ਹੈ, ਸਰਕਾਰ ਉਹਨਾਂ ਨੂੰ ਪੂਰੀ ਮਦਦ ਦੇ ਰਹੀ ਹੈ ਜੋ ਉਹਨਾਂ ਨੂੰ ਜ਼ਰੂਰਤ ਹੈ। ਅਗਰ ਜਿਵੇਂ ਕਪੂਰ ਸਾਹਿਬ ਨੇ ਕਿਹਾ ਕਿ ਬੈਂਕ ਤੋਂ ਲੋਨ ਚਾਹੀਦਾ ਹੈ ਜਾਂ ਬੈਂਕ ਤੋਂ ਪੈਸਾ ਚਾਹੀਦਾ ਜਾਂ ਸਰਕਾਰ ਤੋਂ ਕੋਈ ਹੋਰ ਮਦਦ ਚਾਹੀਦੀ ਹੈ ਜਾਂ ਕੋਈ ਹੋਰ ਉਪਚਾਰਿਕਤਾਵਾਂ ਜਿਹੜੀਆਂ ਉਹ ਪੂਰੀਆਂ ਕਰਨੀਆਂ ਉਹਨਾਂ ਨੇ, ਉਹ ਸਾਰੀਆਂ ਹੋ ਰਹੀਆਂ ਤੇ ਉਹਦੇ ਨਾਲ ਉਹ ਅੱਗੇ ਵਧ ਰਿਹਾ।
ਕਪੂਰ ਸਾਹਿਬ, ਅਸੀਂ ਇਹ ਗੱਲ ਕਰ ਰਹੇ ਹਾਂ ਕਿ ਨਵਾਂ ਇੰਡਸਟਰੀ ਜਿਹੜੀ ਹੈ ਉਹ ਚੱਲ ਰਹੀ ਹੈ, ਨਵੀਂ ਇੰਡਸਟਰੀ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ। ਤੁਸੀਂ ਜਿਵੇਂ ਰੀਹੈਬਿਲਿਟੇਸ਼ਨ ਆਫ ਸਿੱਖ ਯੂਨਿਟਸ ਜਿਹੜੀ ਕਮੇਟੀ ਹੈ, ਉਹਦੇ ਤੁਸੀਂ ਮੈਂਬਰ ਰਹਿ ਚੁੱਕੇ ਹੋ, ਤਾਂ ਜਿਹੜੇ ਅਲੱਗ-ਅਲੱਗ ਕਾਰਨਾਂ ਕਰਕੇ ਕੁਝ ਯੂਨਿਟ ਬੰਦ ਹੁੰਦੇ ਰਹੇ ਜਾਂ ਖਤਮ ਹੋ ਗਏ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਦੇ ਲਈ ਪਿਛਲੇ 11 ਸਾਲ 'ਚ ਕੀ ਕੰਮ ਕੀਤਾ ਗਿਆ?
ਗਵਰਨਮੈਂਟ ਆਫ ਇੰਡੀਆ ਨੇ ਕੁਝ ਐਸੇ ਮੈਕੈਨਿਜ਼ਮਸ ਸੈਟਅਪ ਕੀਤੇ ਕਿ ਤੁਸੀਂ ਆਪਣੀ ਗੱਲ ਉਹਨਾਂ ਤੱਕ ਲਿਜਾ ਸਕਦੇ ਹੋ। ਬੈਂਕਾਂ ਨੂੰ ਕਿਹਾ ਗਿਆ ਵੀ ਤੁਸੀਂ ਜਿਹੜਾ ਲੋਨ ਆ ਰੀਸਟਰਕਚਰ ਕਰੋ। ਦੇਖੋ, ਕਈ ਵਾਰ ਕੀ ਹੁੰਦਾ ਵੀ ਜਿਹੜੇ ਬਿਜ਼ਨਸਮੈਨ ਦੇ ਹਾਲਾਤ ਨੇ, ਉਹਦੇ ਬਿਯੋਂਡ his control ਹੁੰਦਾ।
ਹਾਂਜੀ ਬਿਲਕੁਲ।
ਬਿਜ਼ਨਸ ਦਾ ਫੇਲ ਹੋ ਗਿਆ। ਫੇਲ ਦਾ ਮਤਲਬ ਇਹ ਥੋੜਾ ਵੀ ਤੁਸੀਂ ਹੁਣ ਬੈਂਕ ਕੋਲ ਪੈਸਾ, ਉਹ ਬਾਰੋਅਰ ਕੋਲ ਪੈਸਾ ਲਵੋ। ਹੁਣ ਜਿਹੜੀ ਬੈਂਕ ਦੀ ਪਾਲਿਸੀ ਇਹਨਾਂ ਨੇ ਬਣਾਈ ਹੈ, ਬੈਂਕ ਦਾ ਜਿਹੜਾ ਐਟੀਟਿਊਡ ਬਣਾਇਆ, ਉਹ ਸਾਹੂਕਾਰ ਵਾਲਾ ਨਹੀਂ ਬਣਾਇਆ, ਉਹ ਪਾਰਟਨਰ ਬਣਾਇਆ।
ਪਾਰਟਨਰ ਬਣਾਇਆ।
ਵੀ ਤੁਸੀਂ ਜਿਹੜੇ ਬਾਰੋਅਰ ਦੇ ਨਾਲ ਪਾਰਟਨਰ ਬਣਨਾ। ਅੱਛਾ, ਜਿਹੜਾ ਪਾਰਟਨਰ ਹੈ ਉਹ ਨਹੀਂ ਚਾਹੇਗਾ ਕਿ ਮੇਰਾ ਬਿਜ਼ਨਸ ਡੁੱਬੇ। ਇਸ ਕਰਕੇ ਉਹਨਾਂ ਨੇ ਰੀਹੈਬਿਲਿਟੇਸ਼ਨ ਵਾਸਤੇ ਔਰ ਰੀਸਟਰਕਚਰਿੰਗ ਵਾਸਤੇ ਦਿੱਤਾ ਵੀ ਜਿਸਲੇ ਤੁਹਾਨੂੰ ਲੱਗਦਾ ਵੀ ਸਟ੍ਰੈਸ ਆਇਆ, ਵੀ ਤੁਹਾਡੇ ਕਈ ਐਸੀ ਕੰਡੀਸ਼ਨਸ, ਨੈਚੁਰਲ ਕਲੈਮਿਟੀ ਆ ਗਈ ਹੈ ਜਾਂ ਫੈਮਿਲੀ ਮੈਂਬਰ 'ਚ ਕਿਸੇ ਦੀ ਡੈਥ ਹੋ ਗਈ, ਉਸ ਕਰਕੇ ਬਿਜ਼ਨਸ ਨੇ ਡੁੱਬ ਗਿਆ, ਜਾਂ ਐਕਸਪੋਰਟਸ ਹੋ ਗਈਆਂ, ਜਾਂ ਕਿਸੇ ਇੰਟਰਨੈਸ਼ਨਲ ਕ੍ਰਾਈਸਿਸ ਆ ਗਿਆ, ਉਹਦੇ ਵਿੱਚ ਤੁਸੀਂ ਬੈਂਕ ਨੂੰ ਅਪਰੋਚ ਕਰਨਾ। ਬੈਂਕ ਜਿਹੜਾ ਤੁਹਾਡਾ ਬਿਲਕੁਲ ਲਿਬਰਲਾਈਜ਼ ਤਰੀਕੇ ਨਾਲ ਉਹਨੂੰ ਐਨਾਲਾਈਜ਼ ਕਰਦਾ ਹੈ, ਐਨਾਲਾਈਜ਼ ਕਰਨ ਦੇ ਬਾਅਦ ਤੁਹਾਨੂੰ ਉਸ ਕ੍ਰਾਈਸਿਸ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ। ਕਿਉਂਕਿ ਮੈਂ ਪਹਿਲੇ ਇੱਕੋ ਚੀਜ਼ ਜਿਹੜੀ ਅਰਜ਼ ਕੀਤੀ, ਪਹਿਲੇ ਰੋਲ ਸੀਗਾ ਬੈਂਕਸ ਦਾ ਸਾਹੂਕਾਰ ਦਾ।
ਸ਼ਾਹੂਕਾਰ।
ਤੇ ਸਾਹੂਕਾਰ ਨੇ ਪੈਸਾ ਦਿੱਤਾ, ਕਹਿੰਦਾ ਮੈਂ ਤੇ ਆਪਣਾ ਪੈਸਾ ਵਾਪਸ ਲੈਣਾ। ਹੁਣ ਪਾਰਟਨਰਸ਼ਿਪ ਵਾਲਾ ਰੋਲ ਕਰਦਾ। ਇਹ ਮੇਜਰ ਜਿਹੜੀ ਚੇਂਜ ਆਈ ਹੈ ਇਹਦੇ ਚ, ਬੈਂਕਿੰਗ ਇੰਡਸਟਰੀ ਚ ਜਿਹੜੀ ਮੇਜਰ ਚੇਂਜ ਆਈ ਹੈ। ਔਰ ਨੰਬਰ 2 ਜਿਹੜੀ ਆਈ ਹੈ, ਅਕਾਊਂਟੇਬਿਲਟੀ ਬੜੀ ਜ਼ਬਰਦਸਤ ਕਰਤੀ ਹੈ।
ਅੱਛਾ ਜੀ।
ਅਗਰ ਤੁਹਾਡੀ ਬੈਂਕ ਨਹੀਂ ਸੁਣਦਾ, ਤੁਹਾਡੀ ਬੈਂਕ ਨਹੀਂ ਸੁਣਦਾ, ਐਸੇ ਮੈਕੈਨਿਜ਼ਮ ਦੇ ਦਿੱਤੇ ਨੇ, ਓਮਬਡਸਮੈਨ ਦੇ ਦਿੱਤਾ ਹਰ ਰੀਜਨ ਦੇ ਵਿੱਚ, ਤੁਸੀਂ ਉਹਨਾਂ ਨੂੰ ਅਪਰੋਚ ਕਰੋ, ਤੁਸੀਂ ਮਿਨਿਸਟਰੀ ਨੂੰ ਅਪਰੋਚ ਕਰ ਸਕਦੇ ਹੋ, ਤੁਸੀਂ ਰਿਜ਼ਰਵ ਬੈਂਕ ਨੂੰ ਅਪਰੋਚ ਕਰ ਸਕਦੇ ਹੋ। ਅੱਜ ਦੀ ਡੇਟ ਦੇ ਵਿੱਚ ਮੈਨੂੰ ਫਖਰ ਹੈ, 11 ਸਾਲਾਂ ਦੇ ਵਿੱਚ ਇੰਨਾ ਸਟ੍ਰਿਕਟ ਮੋਨੀਟਰਿੰਗ ਹੈ, ਇੰਨਾ ਸਟ੍ਰਿਕਟ ਕੰਟਰੋਲ ਹੈ ਵੀ ਉਹੀ ਯੂਨਿਟ ਜਿਹੜਾ ਹੈ ਉਹਨੂੰ ਰੀਹੈਬਿਲਿਟੇਟ ਨਹੀਂ ਕਰ ਪਾਏਗਾ ਬੈਂਕ ਜਿਹਦੀ ਕਿ ਵਿਲਫੁਲ ਡਿਫਾਲਟ ਹੈ।
ਵਿਲਫੁਲ ਡਿਫਾਲਟ ਹੈ।
ਜਿੱਥੇ ਸਾਈਫਨਿੰਗ ਆਫ ਫੰਡਸ ਹੈ, ਜਿੱਥੇ ਹਾਲਾਤ ਦੇ ਮਾਰਿਆ ਬੰਦਾ ਆਇਆ, ਉਹਨੂੰ ਬਿਲਕੁਲ ਬੈਂਕ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ।
ਮਤਲਬ ਸਰਕਾਰ ਦਾ ਇਹ ਕਹਿਣਾ ਹੈ ਕਿ ਅਗਰ ਕੋਈ ਉਦਮੀ ਜਿਹੜਾ ਕੰਮ ਕਰਨ ਦਾ ਇੱਛੁਕ ਹੈ, ਉਹਦੀ ਪੂਰੀ ਸਪੋਰਟ ਕੀਤੀ ਜਾਏ, ਵਿੱਤੀ ਸਪੋਰਟ ਕੀਤੀ ਜਾਏ ਔਰ ਉਹਦੇ ਯੂਨਿਟ ਨੂੰ ਬੰਦ ਹੋਣ ਤੋਂ ਬਚਾਇਆ ਜਾਏ।
ਪੂਰੀ ਸਪੋਰਟ,
ਤੋ ਅਸੀਂ ਗੱਲ ਕਰ ਰਹੇ ਸੀਗੇ ਵਿੱਤੀ ਸੈਕਟਰ ਦੇ ਬਾਰੇ, ਲੇਕਿਨ ਦੇਸ਼ ਸਾਡਾ ਜਿਹੜਾ ਭਾਰਤ ਹੈ, ਇਹ ਕ੍ਰਿਸ਼ੀ ਆਧਾਰਿਤ ਦੇਸ਼ ਮੰਨਿਆ ਗਿਆ। ਸ਼ਰਮਾ ਜੀ, ਤੁਸੀਂ ਦੱਸੋ ਕਿ ਪਿਛਲੇ 11 ਸਾਲ ਦੇ ਵਿੱਚ ਐਗਰੀਕਲਚਰ ਸੈਕਟਰ, ਖੇਤੀ ਸੈਕਟਰ ਦੇ ਵਿੱਚ ਕੀ ਕੁਝ ਨਵਾਂ ਹੋਇਆ?
ਦੇਖੋ, ਸਰਕਾਰ ਨੇ ਖੇਤੀ ਸੈਕਟਰ ਨੂੰ ਪਹਿਲ ਦਿੱਤੀ ਕਿਉਂਕਿ ਜਿਹਦਾ ਤੁਸੀਂ ਕਿਹਾ ਕਿ ਸਾਡਾ ਇੱਕ ਦੇਸ਼ ਕ੍ਰਿਸ਼ੀ ਪ੍ਰਧਾਨ ਦੇਸ਼ ਹੈਗਾ ਤੇ 80% ਦੇ ਕਰੀਬ ਜਿਹੜੀ ਹੈਗੀ ਹੈ ਜਨਤਾ ਉਹ ਖੇਤੀਬਾੜੀ ਦੇ ਨਾਲ ਜੁੜੀ ਹੋਈ ਹੈ, ਤੇ ਨੈਚੁਰਲੀ ਉਸ ਸੈਕਟਰ ਨੂੰ ਉਠਾਉਣਾ ਸਰਕਾਰ ਦਾ ਫਰਜ਼ ਸੀਗਾ।
ਜੀ, ਜੀ ਜੀ,
ਨੀਤੀਆਂ ਪਹਿਲਾਂ ਵੀ ਚੱਲ ਰਹੀਆਂ ਸੀਗੀਆਂ, ਲੇਕਿਨ ਉਹਨਾਂ ਨੀਤੀਆਂ ਨੂੰ ਸਰਕਾਰ ਨੇ ਇੱਕ ਸਹੀ ਤਰੀਕੇ ਨਾਲ ਲਾਗੂ ਕੀਤਾ। ਸਰਕਾਰ ਦੀ ਇਹ ਮਨਸ਼ਾ ਸੀਗੀ ਕਿ ਇਸ ਤਰ੍ਹਾਂ ਦੇ ਕਦਮ ਉਠਾਏ ਜਾਣ ਕਿ ਕਿਸਾਨ ਨੂੰ ਫਾਇਦਾ ਹੋਵੇ, ਉਹਦੀ ਫਸਲ ਦਾ ਜਿਹੜਾ ਘੱਟ ਤੋਂ ਘੱਟ ਉਹਨੂੰ 50% ਜਿਹੜਾ ਹੈਗਾ ਉਹ ਫਾਇਦਾ ਹੋਵੇ, ਤਾਂ ਕਿ ਉਹਦੀ ਆਰਥਿਕ ਜਿਹੜੀ ਸਥਿਤੀ ਹੈ ਉਹ ਮਜ਼ਬੂਤ ਹੋਵੇ। ਤੇ ਉਹਦੇ ਵਿੱਚ ਆਪਾਂ ਇਹ ਦੇਖਦੇ ਹਾਂ ਕਿ ਕਿਸਾਨਾਂ ਨੂੰ ਜਿਵੇਂ ਖਾਦਾਂ ਹੈਗੀਆਂ, ਭਾਵੇਂ ਸਰਕਾਰ ਬਾਹਰੋਂ ਉਹ ਵੱਧ ਰੇਟ ਤੇ ਖਰੀਦ ਰਹੀ ਹੈ, DAP ਹੈ, NAP ਹੈ ਜਾਂ ਹੋਰ ਕੋਈ ਖਾਦਾਂ ਹੈਗੀਆਂ, ਉਹਨਾਂ ਤੇ ਉਹਨਾਂ ਨੂੰ ਸਬਸਿਡੀ ਤੇ ਮੁਹੱਈਆ ਕਰਾ ਰਹੀ ਹੈ, ਉਹਨਾਂ ਤੇ ਕੋਈ ਬਰਡਨ ਨਹੀਂ ਪਾਇਆ। ਇਸੇ ਤਰ੍ਹਾਂ ਹੋਰ ਕਈ ਚੀਜ਼ਾਂ ਨੇ, ਬੀਜ ਹੈ। ਫਿਰ ਉਸ ਤੋਂ ਬਾਅਦ ਸਾਇੰਸ ਦੀ ਗੱਲ ਕਰੀਏ ਤੇ ਜਿਹੜੇ ਖੇਤਾਂ ਤੱਕ ਜਿਹੜਾ ਹੈਗਾ ਉਹ ਸਰਕਾਰ ਨੇ ਸਾਇੰਸ ਨੂੰ, ਵਿਗਿਆਨੀ ਜਿਹੜੇ ਹੈਗੇ ਉਹਨਾਂ ਨੂੰ ਪਹੁੰਚਾਇਆ ਤਾਂ ਕਿ ਜਿਹੜਾ ਖੋਜਾਂ ਰਿਸਰਚ ਹੋ ਰਹੀਆਂ ਹੈਗੀਆਂ, ਉਹਦਾ ਫਾਇਦਾ ਜਿਹੜਾ ਹੈਗਾ ਉਹ ਖੇਤ ਤੱਕ ਮਿਲੇ, ਉਹ ਲੈਬੋਰਟਰੀ ਵਿੱਚ ਨਾ ਰਹਿ ਜਾਵੇ ਤੇ ਕਿਸਾਨ ਜਿਹੜਾ ਵਿਗਿਆਨੀ ਖੇਤ ਜਾ ਕੇ ਕਿਸਾਨ ਨੂੰ ਦੱਸੇ ਕਿ ਹਾਂ ਵੀ ਤੁਸੀਂ ਇਦਾਂ ਕਰਨਾ ਹੈਗਾ।
ਵਿਗਿਆਨਿਕ ਤਰੀਕੇ ਦੇ ਨਾਲ।
ਜੇ ਆਪਾਂ MSP ਦੇਖੋ, MSP ਹੈਗਾ, MSP ਲਗਾਤਾਰ ਵੱਧ ਰਿਹਾ ਹੈਗਾ। ਸਰਕਾਰ ਜਿਹੜਾ ਹੈਗਾ ਉਹ ਮੌਜੂਦਾ ਜਿਹੜਾ ਆਰਥਿਕ ਸਥਿਤੀ ਹੈਗੀ ਹੈ, ਉਹਨੂੰ ਦੇਖਦਿਆਂ ਹੋਇਆ ਉਹਨਾਂ ਦੀ MSP 'ਚ ਜਿਹੜਾ ਉਹ ਵਧਾ ਰਹੀ ਹੈ। ਪਿਛਲੇ ਸਾਲਾਂ ਦੇ ਵਿੱਚ MSP 'ਚ 1.8 ਤੋਂ ਲੈ ਕੇ 3.3 ਗੁਣਾ ਤੱਕ ਵਾਧਾ ਹੋਇਆ ਹੈਗਾ। ਠੀਕ ਹੈ, ਪਿਛਲੇ 11 ਸਾਲਾਂ ਦੇ ਵਿੱਚ ਆਪਾਂ ਅਗਰ ਦੇਖੀਏ ਜਿਹੜਾ
ਹਾਂ, 2.2 ਕਰੋੜ ਸੀਗਾ ਤੇ 6.46 ਕਰੋੜ ਹੋ ਗਿਆ, 3 ਗੁਣਾ, ਬਿਲਕੁਲ 3 ਗੁਣਾ ਹੋ ਗਿਆ।
ਤੇ 2014 ਦੇ ਵਿੱਚ ਆਪਾਂ ਗੱਲ ਕਰੀਏ ਤੇ ਝੋਨੇ ਦਾ MSP ਜਿਹੜਾ ਸੀਗਾ 1310 ਰੁਪਏ ਫੀ ਕੁਇੰਟਲ ਸੀਗਾ, ਜਿਹੜਾ ਕਿ 2025 ਦੇ ਵਿੱਚ 2369 ਰੁਪਏ ਫੀ ਕੁਇੰਟਲ ਹੈ। ਠੀਕ ਹੈ, ਇਸੇ ਤਰ੍ਹਾਂ ਕਣਕ ਹੈ, ਜੌਂ ਹੈ, ਜਵਾਰ ਹੈ, ਬਾਜਰਾ ਹੈ, ਮੱਕੀ ਹੈ, ਹੋਰ ਜਿੰਨੀਆਂ ਵੀ ਫਸਲਾਂ ਹੈਗੀਆਂ ਉਹਨਾਂ ਸਾਰਿਆਂ ਦਾ MSP
ਮਤਲਬ ਛੋਟੇ ਤੋਂ ਛੋਟੇ ਕਿਸਾਨ ਨੂੰ ਉਹਦੀ ਫਸਲ ਨੂੰ ਲੈ ਕੇ ਇੱਕ ਇਹੋ ਜਿਹਾ ਰੇਟ ਦਿੱਤਾ ਗਿਆ ਕਿ ਖੇਤੀ ਦੇ ਪੈਸੇ ਵੀ ਪੂਰੇ ਹੋਣ ਤੇ ਕੁਝ ਮੁਨਾਫਾ ਵੀ ਉਹਨੂੰ ਜਿਹੜਾ ਉਹਦੇ ਤੱਕ ਪਹੁੰਚੇ।
ਉਸੇ ਤਰ੍ਹਾਂ ਪ੍ਰਧਾਨ ਮੰਤਰੀ ਜਿਹੜਾ ਹੈਗਾ ਹਰ 3 ਮਹੀਨੇ ਬਾਅਦ ਕਿਸਾਨ ਸਨਮਾਨ ਨਿਧੀ ਹੈ, 2000 ਰੁਪਇਆ ਕਿਸਾਨਾਂ ਦੇ ਖਾਤੇ 'ਚ ਪਾਉਂਦੇ ਨੇ। ਠੀਕ ਹੈ, ਕਿਸਾਨਾਂ ਨੂੰ ਜਿਹੜਾ ਹੈਗਾ ਬੈਂਕ ਦੇ ਨਾਲ ਜੋੜਿਆ ਗਿਆ, ਜਨ ਧਨ ਖਾਤੇ ਖੋਲੇ ਗਏ। ਉਸ ਤੋਂ ਬਾਅਦ ਮੋਬਾਈਲ ਦੇ ਨਾਲ ਉਹਨਾਂ ਦਾ ਜੁੜਿਆ, ਮਤਲਬ ਇਹ ਸਾਰਾ ਨੈਟਵਰਕਿੰਗ ਦੇ ਨਾਲ ਕਰਕੇ ਤੇ ਹੁਣ ਸਿੱਧੇ ਉਹਨਾਂ ਦੇ ਬੈਂਕਾਂ ਦੇ ਵਿੱਚ ਜਿਹੜਾ ਹੈਗਾ ਉਹ ਪੈਸਾ ਜਾਂਦਾ ਹੈਗਾ। ਇਸੇ ਤਰ੍ਹਾਂ MSP ਹੈ, ਫਸਲ ਖਰੀਦ ਕਰਦੀ ਸਰਕਾਰ ਤੇ ਉਹਦਾ ਪੈਸਾ ਜਿਹੜਾ ਹੈਗਾ ਉਹਨਾਂ ਦੇ ਖਾਤੇ ਜਾਂਦਾ ਹੈਗਾ।
ਉਹਨਾਂ ਦੇ ਖਾਤੇ ਜਾਂਦਾ।
ਠੀਕ ਹੈ, ਉਹਦੇ ਨਾਲ ਕੀ ਹੋਇਆ? ਵਿਚੋਲੀਏ ਖਤਮ ਹੋ ਗਏ।
ਜੀ ਜੀ
ਜਿਹੜੇ ਮਿਡਲਮੈਨ ਸੀ ਖਤਮ ਹੋ ਗਏ ਉਹਦੇ ਵਿੱਚੋਂ। ਭ੍ਰਿਸ਼ਟਾਚਾਰ ਜਿਹੜਾ ਹੈਗਾ ਉਹਦੇ ਤੇ ਕਾਫੀ ਹੱਦ ਤੱਕ ਜਿਹੜਾ ਹੈਗਾ ਅੰਕੁਸ਼ ਲੱਗ ਗਿਆ, ਡਾਇਰੈਕਟ ਪੈਸਾ ਕਿਸਾਨ ਨੂੰ ਮਿਲ ਰਿਹਾ ਹੈਗਾ। ਤੇ ਸਰਕਾਰ ਦਾ ਜਿਹੜਾ ਹੈਗਾ ਕੋਸ਼ਿਸ਼ ਇਹੀ ਹੈ ਕਿ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਤਹਿਤ ਜਿਹੜਾ ਹੈਗਾ 700 ਤੋਂ ਵੱਧ ਜਿਹੜੇ ਜ਼ਿਲ੍ਹੇ ਹੈ ਉਹਨਾਂ 'ਚ 16,000 ਖੇਤੀ ਵਿਗਿਆਨੀ ਲਗਾਏ ਗਏ ਨੇ ਤਾਂ ਕਿ ਉਹ ਕਿਸਾਨਾਂ ਦੀ ਮਦਦ ਕਰਨ, ਕਿਸਾਨਾਂ ਨੂੰ ਦੱਸਣ ਵੀ ਤੁਸੀਂ ਕਿੱਦਾਂ ਜਿਹੜੀ ਹੈਗੀ ਨਵੀਂ ਟੈਕਨੀਕ ਦੇ ਨਾਲ ਘੱਟ ਖਰਚੇ ਦੇ ਨਾਲ ਵੱਧ ਉਤਪਾਦਨ ਲੈਣਾ ਹੈਗਾ ਤੇ ਤਾਂ ਕਿ ਤੁਹਾਨੂੰ ਜਿਹੜਾ ਹੈਗਾ ਫਾਇਦਾ ਹੋਵੇ, ਜਿੰਨੀ ਲਾਗਤ ਹੈ ਉਦੋਂ 50% ਜ਼ਿਆਦਾ ਤੁਹਾਨੂੰ ਜਿਹੜਾ ਹੈਗਾ ਉਹਦਾ ਲਾਭ ਮਿਲੇ।
ਕਪੂਰ ਸਾਹਿਬ, ਇਹ ਦੱਸੋ ਕਿ ਜਿਸ ਤਰ੍ਹਾਂ ਬੈਂਕਿੰਗ ਸੈਕਟਰ ਦੇ ਵਿੱਚ ਅਸੀਂ ਗੱਲ ਕੀਤੀ ਹੈ ਕਿ ਵੱਡੇ ਉਦਯੋਗ ਅਸੀਂ ਬੰਦ ਨਹੀਂ ਹੋਣ ਦੇਣੇ, ਉਹਨਾਂ ਨੂੰ ਚਲਦੀ ਹਾਲਤ 'ਚ ਰੱਖਣਾ ਹੈ, ਉਹਨਾਂ ਨੂੰ ਦਿਓ।
ਵਿੱਤੀ ਸੈਕਟਰ ਦੇ ਵਿੱਚ ਕੋਈ ਇਹੋ ਜਿਹਾ ਹੋਇਆ ਕਿ ਨਵੇਂ ਜਿਹੜੇ ਸਾਡੇ ਬੱਚੇ ਤਿਆਰ ਹੋ ਰਹੇ ਨੇ, ਸਾਡੇ ਯੁਵਾ ਵਰਗ, ਉਹਨਾਂ ਨੂੰ ਰੋਜ਼ਗਾਰ ਦਾ ਵੀ ਕੁਝ ਪ੍ਰਬੰਧ ਹੋ ਸਕਿਆ?
ਦੇਖੋ, ਇਹਦੇ ਵਿੱਚ ਸਭ ਤੋਂ ਜਿਹੜਾ ਮੇਜਰ ਇੱਕ ਜਿਹੜਾ 11 ਸਾਲ ਦੇ ਵਿੱਚ ਆਇਆ ਇਹਨਾਂ ਨੇ ਐਜੂਕੇਸ਼ਨ ਲੋਨ ਵਾਲਾ।
ਅੱਛਾ ਜੀ।
ਵੀ ਬੱਚੇ ਅਗਰ ਟੈਕਨੀਕਲ ਐਜੂਕੇਸ਼ਨ ਲੈਣਾ ਚਾਹੁੰਦੇ ਨੇ, ਪੈਸਾ ਉਹਨਾਂ ਦੀ ਆੜੇ ਨਾ ਆਏ। ਅੱਜ ਦੀ ਡੇਟ ਦੇ ਵਿੱਚ ਕੁਝ ਪ੍ਰੀਮੀਅਰ ਇੰਸਟੀਚਿਊਟਸ ਇਹਨਾਂ ਨੇ, ਗਵਰਨਮੈਂਟ ਨੇ ਆਇਡੈਂਟੀਫਾਈ ਕੀਤੇ ਨੇ। ਅਗਰ ਤੁਹਾਨੂੰ ਉੱਥੇ ਐਡਮਿਸ਼ਨ ਮਿਲ ਜਾਂਦੀ ਹੈ ਉਸ ਜਗ੍ਹਾ 'ਚ, ਤੁਹਾਨੂੰ 75 ਲੱਖ ਰੁਪਏ ਤੱਕ ਲੋਨ ਮਿਲ ਜਾਏਗਾ।
ਅੱਛਾ ਜੀ।
ਔਰ ਜੋ ਕੋਲੈਟਰਲ ਫ੍ਰੀ ਲੋਨ ਹੈ, ਇਹ ਪ੍ਰੀਮੀਅਰ ਇੰਸਟੀਟਿਊਸ਼ਨ 'ਚ ਅਗਰ ਇਹ ਤੁਹਾਨੂੰ ਐਡਮਿਸ਼ਨ ਮਿਲਦੀ ਹੈ ਤਾਂ 40 ਲੱਖ ਤੱਕ ਤੁਹਾਨੂੰ ਮਿਲ ਸਕਦਾ ਬੈਠ ਕੇ। ਉਹਦੇ ਬਾਅਦ ਤੁਸੀਂ ਫਾਰਨ ਜਾਣਾ, ਫਾਰਨ ਜਾ ਕੇ ਤੁਸੀਂ ਸਟੱਡੀ ਕਰਨੀ ਹੈ, ਬੈਂਕ ਤੁਹਾਨੂੰ ਲਿਬਰਲਾਈਜ਼ ਟਰਮਸ ਤੇ ਤੁਹਾਨੂੰ ਲੋਨ ਦੇਗਾ। ਉਹਦੇ ਵਿੱਚ ਉਹਨਾਂ ਨੇ ਕੀ ਕੀਤਾ ਗਵਰਨਮੈਂਟ ਨੇ ਵੀ ਜਿਸ ਤਰ੍ਹਾਂ ਇਹ ਬੱਚੇ ਆਉਂਦੇ ਨੇ, ਇਹਨਾਂ ਨੂੰ ਇਨਕਰੇਜ ਕੀਤਾ ਗਿਆ ਸਟਾਰਟਅਪ ਵਾਸਤੇ, ਤੁਸੀਂ ਆਪਣਾ ਸਟਾਰਟਅਪ ਸ਼ੁਰੂ ਕਰੋ। ਤੁਹਾਨੂੰ ਮੈਂ ਦੱਸਿਆ 1.57 ਲੱਖ ਸਟਾਰਟਅਪ ਹੋ ਗਿਆ। ਔਰ ਇੱਕ ਨਵੀਂ ਸਕੀਮ ਇਹਨਾਂ ਨੇ ਸ਼ੁਰੂ ਕੀਤੀ, ਸਟੈਂਡ ਅਪ ਇੰਡੀਆ। ਸਾਡੀ ਭੈਣਾਂ ਵਾਸਤੇ, ਲੇਡੀਜ਼ ਵਾਸਤੇ, ਹਰ ਪਬਲਿਕ ਸੈਕਟਰ ਦੀ ਇੱਕ ਬ੍ਰਾਂਚ ਨੂੰ ਕਿਹਾ ਗਿਆ ਕਿ ਤੁਸੀਂ ਇੱਕ ਲੋਨ ਦੇਣਾ ਪਰ ਮੰਥ ਮਿਨੀਮਮ, ਜਿਹਦੀ ਲਿਮਿਟ 1 ਕਰੋੜ ਹੈ। 1 ਕਰੋੜ ਲਿਮਿਟ ਤੱਕ ਤੁਸੀਂ ਲੈ ਸਕਦੇ ਹੋ। ਮੀਨਸ ਇਨਕਮ ਜਨਰੇਟ ਕਰਨੀ ਹੈ ਤੁਸੀਂ। ਇਸ ਕਰਕੇ ਇੰਪਲੋਇਮੈਂਟ ਜਨਰੇਸ਼ਨ ਦੇ ਤਰਫ ਬੈਂਕਾਂ ਦਾ ਬੜਾ ਵੱਡਾ ਮੇਜਰ ਮੇਜਰ ਰੋਲ ਹੈ ਔਰ ਮੋਨੀਟਰਿੰਗ ਬੜੀ ਜ਼ਬਰਦਸਤ ਹੈ ਇਹਦੀ ਬਹਿ ਕੇ ਫਾਈਨੈਂਸਿੰਗ ਕਿੰਨੀ ਕਰਨੀ ਹੈ ਪੂਰੀ ਹੈ।
ਸ਼ਰਮਾ ਜੀ, ਅਸੀਂ ਗੱਲ ਕਰੀਏ ਕਿ ਆਧਾਰਭੂਤ ਢਾਂਚਾ ਉਪਲਬਧ ਹੋ ਗਿਆ, ਇਹਦੇ ਨਾਲ ਦੇਸ਼ ਅੱਗੇ ਵਧਿਆ। ਤੁਸੀਂ ਕੀ ਸੋਚਦੇ ਹੋ ਕਿ ਆਉਣ ਵਾਲੇ ਬਾਕੀ ਜਿਹੜੇ 4 ਸਾਲ ਨੇ, ਉਹਦੇ ਵਿੱਚ ਦੇਸ਼ ਕਿੱਥੇ ਜਾਏਗਾ?
ਦੇਖੋ, ਜੇ ਤੁਹਾਡੀ ਬੁਨਿਆਦ ਸਹੀ ਹੈ, ਬੁਨਿਆਦ ਪੱਕੀ ਹੈ, ਨੀਂਹ ਪੱਕੀ ਹੈ, ਤੇ ਨੈਚੁਰਲੀ ਤੁਹਾਨੂੰ ਅੱਛਾ ਜਿਹੜਾ ਹੈਗਾ ਅੱਗੇ ਰਸਤਾ ਜਿਹੜਾ ਹੈਗਾ ਉਹ ਮਿਲੇਗਾ।
ਮਿਲੇਗਾ।
ਤੇ ਹੁਣ ਸਾਨੂੰ ਲੱਗ ਰਿਹਾ ਕਿ ਨਹੀਂ, ਇੱਕ ਸਾਡੀ ਬੁਨਿਆਦ ਉਹ ਪੱਕੀ ਹੈ ਤੇ ਸਾਡੇ ਦੇਸ਼, ਮਤਲਬ ਸਾਨੂੰ ਨਜ਼ਰ ਆ ਰਿਹਾ ਕਿ ਸਾਡੇ ਦੇਸ਼ ਦੇ ਵਿੱਚ ਹੌਲੀ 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 ਹਰ ਇੱਕ, ਮਤਲਬ ਇੱਕ ਸੈਕਟਰ ਨਹੀਂ ਹੈਗਾ, ਸਮਾਜ ਦਾ ਜਿਹੜਾ ਹਰ ਸੈਕਟਰ ਹੈ ਉਹਨੂੰ ਰਸਤਾ ਮਿਲ ਰਿਹਾ ਚੰਗਾ ਤੇ ਉਹ ਅੱਗੇ ਵਧ ਰਿਹਾ। ਉਹ ਅੱਗੇ ਤਾਂ ਵਧ ਰਿਹਾ ਹੈਗਾ ਕਿ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਅੱਛੀਆਂ। ਅਗਰ ਮੰਨ ਲਓ ਪੈਸਾ ਹੈਗਾ ਤੇ ਉਹ ਪੈਸਾ ਵਾਕਿਆ ਹੀ ਉਸ ਸਕੀਮ ਤੇ ਜਿਹੜਾ ਹੈਗਾ ਉਹ ਲੱਗ ਰਿਹਾ ਹੈ।
ਜੀ, ਜੀ।
ਪਹਿਲਾਂ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ, ਕਿਉਂਕਿ ਇੱਕ ਵਾਰੀ ਤੁਹਾਨੂੰ ਪਤਾ ਕਿ ਸਾਡੇ ਸਾਬਕਾ ਪ੍ਰਧਾਨ ਮੰਤਰੀ ਜਿਹੜੇ ਸੀ, ਉਹਨਾਂ ਨੇ ਕਿਹਾ ਸੀਗਾ ਕਿ ਰੁਪਈਆ ਜਾਂਦਾ ਹੈ ਤੇ ਉਹ ਚੋਂ 15 ਪੈਸੇ ਜਿਹੜੇ ਸਿਰਫ ਵਿਕਾਸ ਤੇ ਖਰਚ ਹੁੰਦੇ ਆ। ਲੇਕਿਨ ਅੱਜ ਜਿਹੜਾ ਹੈਗਾ, ਅੱਜ ਇਹ ਸਥਿਤੀ ਨਹੀਂ ਹੈ। ਹਾਂ, ਕਿਤੇ ਲੂਪ ਹੋਲ ਹੋ ਸਕਦੇ ਨੇ, ਲੇਕਿਨ ਫਿਰ ਵੀ ਜਿਹੜਾ ਮੈਕਸਿਮਮ ਹੈ ਉਹ ਸਾਡੇ ਖਰਚ ਹੋ ਰਿਹਾ ਤੇ ਉਹਦੇ ਨਾਲ ਫਾਇਦਾ ਜਿਹੜਾ ਹੈਗਾ ਉਹ ਆਮ ਜਨਤਾ ਨੂੰ ਜਿਹੜਾ ਹੈਗਾ ਉਹ ਦਿਖ ਰਿਹਾ।
ਸੋ ਅਸੀਂ ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਬਾਕੀ ਦੇ ਜਿਹੜੇ 4 ਸਾਲ ਬਚੇ ਨੇ, ਉਹਦੇ ਵਿੱਚ ਸਾਡਾ ਦੇਸ਼ ਤਰੱਕੀ ਦੇ ਨਵੇਂ ਆਯਾਮ ਸਥਾਪਿਤ ਕਰੇਗਾ, ਨਵੀਆਂ ਉਚਾਈਆਂ ਤੇ ਪਹੁੰਚੇਗਾ। ਸੁਰਿੰਦਰ ਕੁਮਾਰ ਕਪੂਰ ਜੀ, ਤੁਸੀਂ ਤੇ ਸ਼ਿਸ਼ੂ ਸ਼ਾਂਤਲ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।